ਆ ਦੋ ਤਿੰਨ ਮੰਤਰੀ ਆ ਦੋ ਤਿੰਨ ਮੰਤਰੀ ਜਦੋਂ ਸਰਕਾਰ ਬਦਲ ਗਈ, ਸੋਫੇ ਹੀ ਲੈ ਗਏ, ਸਰਕਾਰੀ ਸਰਕਾਰੀ ਸੋਫੇ ਲੈ ਗਏ। ਦੱਸੋ। ਇੱਕ ਹੋਰ ਹੈ, ਮੈਂ ਨਾਂ ਨਹੀਂ ਲੈਣਾ, ਜ਼ਿਆਦਾ ਬੇਇੱਜ਼ਤੀ ਹੋ ਜੂਗੀ ਉਹਦੀ। ਉਹਨੇ ਕੀ ਕੀਤਾ, ਉਹਦੇ ਉਹ ਲੱਗੀਆਂ ਹੋਈਆਂ ਸੀ ਸਬਜ਼ੀਆਂ ਦੀਆਂ ਬੇਲਾਂ, ਹਜੇ ਸਬਜ਼ੀਆਂ ਲੱਗੀਆਂ ਨਹੀਂ ਸੀ, ਬੇਲਾਂ ਵੱਢ ਕੇ ਲੈ ਗਿਆ। ਦੱਸੋ, ਹੱਦ ਹੈ ਯਾਰ। ਮਤਲਬ ਮਤਲਬ ਉਹੀ ਕਹਿੰਦੇ ਨਾ ਸਿਆਣੇ ਕਹਿੰਦੇ ਜਿਵੇਂ ਕਿ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਇਹ ਨੀਤਾਂ ਦੇ ਭੁੱਖੇ ਅਸਲ 'ਚ, ਇਹ ਰੱਜਣੇ ਨਹੀਂ ਇਹ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਕਿ ਪੰਜਾਬ ਬਦਲ ਰਿਹਾ, ਰੰਗਲੇ ਪੰਜਾਬ ਦਾ ਸੁਪਨਾ ਹੈ। ਅਸੀਂ ਤਾਂ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਅਸੀਂ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ ਬਣਾਉਣਾ। ਸਾਡਾ ਪੰਜਾਬ ਉਹ ਤੋਂ ਵਧੀਆ ਹੈ, ਸਾਨੂੰ ਪੰਜਾਬ ਹੀ ਬਣਾ ਦਿਓ ਦੁਬਾਰੇ, ਅਸੀਂ ਉਹ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ ਬਣਾਉਣਾ ਸੀ। ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲ ਜੇ, ਵਪਾਰੀ ਨੂੰ ਜਿਹੜੀ ਕੀ ਚੀਜ਼ ਚਾਹੁੰਦਾ ਉਹ ਉਹਦੇ ਮੁਤਾਬਕ ਉਹਨੂੰ ਉਹਦਾ ਬਿਜ਼ਨਸ ਚੱਲ ਪਏ, ਕਿਸਾਨ ਨੂੰ ਉਹਦੀਆਂ ਫਸਲਾਂ ਦੇ ਭਾਅ ਮਿਲ ਜਾਣ, ਮਜ਼ਦੂਰ ਨੂੰ ਉਹਦੀ ਬਣਦੀ ਮਜ਼ਦੂਰੀ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਦੁਕਾਨਦਾਰ ਦੀ ਦੁਕਾਨਦਾਰੀ, ਸਾਰਾ ਸਰਕਲ ਹੈ, ਸਰਕਲ ਚੱਲੂਗਾ ਤਾਂ ਚੱਲੂ। ਪਹਿਲਾਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ, ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਕੁਝ ਪਤਾ ਹੀ ਨਹੀਂ ਸੀਗਾ ਜੀ ਵੀ ਹੋਰ ਕੀ ਹੁੰਦਾ, ਹੋਰ ਕੌਣ ਹੁੰਦੇ ਨੇ। ਸੋ ਇਸ ਕਰਕੇ ਅੱਜ ਤੁਹਾਡੇ ਕੋਲੇ ਸਪੈਸ਼ਲੀ ਆਏ ਹਾਂ। ਆਮ ਤੌਰ ਤੇ ਕਹਿੰਦੇ ਜੀ ਬਸ ਉਦਘਾਟਨ ਕਰਕੇ ਚਲੇ ਜਾਓ, ਮੁੱਖ ਮੰਤਰੀ ਇਹੋ ਜਿਹੇ ਫੰਕਸ਼ਨਾਂ ਤੇ ਬੋਲਦੇ ਨਹੀਂ ਹੁੰਦੇ। ਮੈਂ ਕਿਉਂ? ਕਹਿੰਦੇ ਪ੍ਰੋਟੋਕਾਲ ਹੈ। ਮੈਂ ਕਿਹਾ ਯਾਰ ਕੈਸਾ ਪ੍ਰੋਟੋਕਾਲ ਹੈ? ਵਿਧਾਨ ਸਭਾ 'ਚ ਮੈਂ ਹਰੇਕ ਸਵਾਲ ਦਾ ਜਵਾਬ ਦੇ ਦਿੰਦਾ। ਮੈਨੂੰ ਮੇਰੇ ਅਫਸਰ ਕਹਿੰਦੇ ਹਰੇਕ ਸਵਾਲ ਦਾ ਜਵਾਬ ਤੁਸੀਂ ਨਾ ਦਿਆ ਕਰੋ ਜੀ। ਮੈਂ ਕਿਹਾ ਕਿਉਂ? ਜਦੋਂ ਮੇਰੇ ਕੋਲ ਜਵਾਬ ਹੈਗੇ ਨੇ ਮੈਂ ਕਿਉਂ ਨਾ ਦੇਵਾਂ? ਕਹਿੰਦੇ ਜੀ ਪ੍ਰੋਟੋਕਾਲ ਹੈ, ਪਹਿਲਾਂ ਵਾਲੇ ਮੁੱਖ ਮੰਤਰੀ ਇਹ ਜਵਾਬ ਦਿੰਦੇ ਨਹੀਂ ਹੁੰਦੇ ਸੀ। ਮੈਂ ਕਿਹਾ ਫਿਰ ਤਾਈਓ ਤਾਂ ਪਹਿਲਾਂ ਵਾਲੇ ਨੇ, ਉਹ ਹੁਣ ਵਾਲੇ ਕਿਉਂ ਨਹੀਂ ਹੈਗੇ? ਬੋਲਦੇ ਹੀ ਨਹੀਂ ਸੀ, ਆਪਸ 'ਚ ਮਿਲੇ ਹੁੰਦੇ ਸੀ, ਤੂੰ ਸਵਾਲ ਕਰ ਲਈ, ਮੈਂ ਕੁਛ ਕਹੂੰਗਾ ਨਹੀਂ, ਹਾਂਜੀ ਨੋਟ ਕਰ। ਆਪਾਂ ਤਾਂ ਸਿੱਧਾ ਜਵਾਬ ਦਿੰਦੇ ਹਾਂ ਜੀ ਪਿੰਡਾਂ ਵਾਲਾ, ਤੂੰ ਐਂ ਕਿਹਾ ਤਾਂ ਆਓ ਕਿਹੜੀ ਪਿੱਚ ਤੇ ਖੇਡਣਾ ਆ ਜਾਓ, ਜਿਹੜੀ ਪਿੱਚ ਤੇ ਖੇਡਣਾ ਆ ਜਾਓ, ਕਿਉਂਕਿ ਮੈਂ ਸਟਾਇਰ ਹੀ ਕੀਤਾ, ਪੋਲੀਟੀਕਲ ਸਟਾਇਰ ਹੀ ਕੀਤਾ ਹੁਣ ਤੱਕ ਮੈਂ, ਤੇ ਮੇਰੇ ਕੋਲ ਜਵਾਬ ਹੈਗੇ ਨੇ। ਇਹ ਕਾਨਵੈਂਟ ਸਕੂਲਾਂ ਦੇ ਪੜ੍ਹੇ ਹੋਏ ਨੇ, ਪੰਜਾਬੀ ਨਹੀਂ ਬੋਲਣੀ ਆਉਂਦੀ। ਪਹਿਲਾਂ ਚੋਨਾ ਫਿਰ ਚੋਨਾ, ਮੈਂ ਕਿਹਾ ਚੋ ਪਹਿਲਾਂ ਚੋਨਾ ਫਿਰ ਚੋਨਾ, ਇਹ ਕੀ ਕਹੀ ਕਹੀ ਜਾਂਦੀ ਹੈ? ਮੈਂ ਕਿਹਾ ਹਰਸਿਮਰਤ ਕੌਰ ਕੀ ਕਹੀ ਜਾਂਦੀ? ਇਹ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਨੰਨੇ ਨਾਨਿਆਂ ਦਾ ਫਰਕ ਨਹੀਂ ਪਤਾ ਜੀ। ਇਹ ਭਗਵੰਤ ਮਾਨ ਹੈ। ਮੈਂ ਕਿਹਾ ਜੀ ਭਗਵੰਤ ਮਾਨ ਹੈ, ਬੱਬੇ ਭੱਬੇ ਦਾ ਫਰਕ ਨਹੀਂ ਪਤਾ ਜੀ। ਇਹ ਪੰਜਾਬ ਦੀ ਪਿੱਠ ਵਿੱਚ ਛੁਰਾ ਘੋਪਦਾ ਹੈ। ਉਹ ਮੈਂ ਘੋਪਦਾ ਨਹੀਂ ਹੁੰਦਾ ਇਹ, ਇਹ ਤਾਂ ਛੁਰੇ ਦੀ ਬੇਇੱਜ਼ਤੀ ਕਰ ਰਹੇ ਹੋ ਤੁਸੀਂ। ਮੈਂ ਸ਼ਰਤ ਲਾ ਕੇ ਕਹਿ ਰੱਖਿਆ, ਆ ਚਾਰ ਜਣੇ ਤਾਂ ਖਾਸ ਤੌਰ ਤੇ ਬਾਜਵਾ, ਵੜਿੰਗ, ਨਵਜੋਤ ਸਿੱਧੂ, ਸੁਖਬੀਰ ਬਾਦਲ, ਮਜੀਠੀਆ, ਪੰਜਾਬੀ ਦਾ ਪੇਪਰ ਦੇਣ। ਊਂ ਤਾਂ ਤੇਤੀ ਤੇ ਪਾਸ ਹੈ, ਚਲੋ ਮੈਂ ਪੱਚੀ ਤੇ ਕਰੂੰ, ਪੰਜਾਬੀ ਪਾਸ ਕਰਕੇ ਦਿਖਾਉਣਾ। ਹੋਰ ਦੱਸੋ, ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ, ਪਰ ਲਿਖਣਗੇ ਕਿਵੇਂ ਪੰਜਾਬੀ 'ਚ? ਲਿਖਣਾ ਨਹੀਂ ਆਉਂਦਾ। ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ, ਪੰਜਾਬੀ ਆਉਂਦੀ ਨਹੀਂ। ਸੋ ਇਸ ਕਰਕੇ ਤੁਸੀਂ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਤਾਂ ਖੈਰ ਪੜ੍ਹੇ ਲਿਖੇ ਹੈਗੇ ਹੋ, ਪਰ ਥੋੜ੍ਹਾ ਜਿਹਾ ਇੱਕ ਸ਼ਿਕਵਾ ਹੈਗਾ ਸ਼ਹਿਰੀ ਜਿਹੜੇ ਵੋਟਾਂ ਨਹੀਂ ਪਾਉਣ ਜਾਂਦੇ, ਬਹੁਤ ਘੱਟ ਪਰਸੈਂਟੇਜ ਪੈਂਦੀ ਹੈ ਸ਼ਹਿਰਾਂ 'ਚੋਂ। ਇੱਕ ਪਿਕਨਿਕ ਡੇ ਸਮਝ ਲੈਂਦੇ ਹੋ ਵੀ ਛੱਡ ਪਰੇ ਆਪਾਂ ਨੇ ਕੀ ਲੈਣਾ, ਇਹ ਤਾਂ ਹੀ ਚੱਲੀ ਜਾਓ। ਹਿੱਸਾ ਜ਼ਰੂਰ ਲਓ, ਜੇ ਤੁਸੀਂ ਨਹੀਂ ਕਿਸੇ ਨੂੰ ਪਾਉਣੀ, ਨੋਟਾ ਦਾ ਦੱਬਿਆ ਘੱਟੋ ਘੱਟ ਆਪਣੀ ਹਾਜ਼ਰੀ ਲਵਾਓ ਉੱਥੇ। ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜ ਗਏ, ਇੱਕ ਚਿੜੀ ਕੱਲੀ ਹੋਈ ਸੀ, ਛੱਪੜ ਚੋਂ ਚੁੰਝ ਭਰਿਆ ਕਰੇ ਪਾਣੀ ਦੀ, ਪਾਣੀ ਤੇ ਅੱਗ ਤੇ ਪਾ ਕੇ ਆ ਜਾ ਕਰੇ, ਫਿਰ ਫਿਰ ਜਾਇਆ ਕਰੇ। ਚਾਰ ਪੰਜ ਵਾਰੀ ਜਦੋਂ ਇੱਦਾਂ ਕੀਤਾ, ਬਾਕੀ ਜਾਨਵਰ ਹੱਸਣ ਲੱਗ ਗਏ, ਕਹਿੰਦੇ ਚਿੜੀਏ ਕਮਲੀ ਭੋਲੀ ਐ, ਇਹ ਜੰਗਲ ਦੀ ਅੱਗ ਐ, ਤੇਰੀ ਚੁੰਝ ਦੇ ਪਾਣੀ ਨਾਲ ਬੁਝਣੀ ਨਹੀਂ। ਉਹ ਕਹਿੰਦੀ ਮੈਨੂੰ ਪੱਕਾ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਬੁਝਣੀ ਨਹੀਂ, ਪਰ ਜਦੋਂ ਹਿਸਟਰੀ ਲਿਖੀ ਜਾਊਗੀ ਨਾ ਕਦੇ ਇਸ ਅੱਗ ਦੀ, ਤਾਂ ਉਦੋਂ ਮੇਰਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਆਊਗਾ, ਤੁਹਾਡਾ ਨਾਂ ਬਹਿ ਕੇ ਤਮਾਸ਼ਾ ਦੇਖਣ ਵਾਲਿਆਂ 'ਚ ਆਊਗਾ। ਇਸ ਕਰਕੇ ਵੋਟਾਂ ਵੇਲੇ ਜ਼ਰੂਰ ਹਿੱਸਾ ਪਾਓ, ਭਾਵੇਂ ਕਿਸੇ ਨੂੰ ਵੀ ਨਾ ਪਾਓ। ਹੁਣ ਤਾਂ ਥੋੜ੍ਹੀ ਜਿਹੀ ਆਪਸ਼ਨ ਵਧੀਆ ਹੋ ਗਈ ਨਾ, ਪਹਿਲਾਂ ਪਹਿਲਾਂ ਤਾਂ ਆਪਸ਼ਨ ਵੀ ਉਹੀ ਸੀ ਯਾਰ ਉਹੀ ਨੇ, ਪੰਜ ਪੰਜ ਸੱਤ ਚੋਰਾਂ ਦੀ ਲਿਸਟ ਆ ਜਾਂਦੀ ਹੈ, ਜਿਹੜਾ ਸਭ ਤੋਂ ਮਤਲਬ ਘੱਟ ਲੁੱਟਦਾ ਉਹਨੂੰ ਪਾ ਦਿਓ, ਉਹ ਫਿਰ ਵੱਧ ਲੁੱਟਣ ਲੱਗ ਜਾਂਦੇ ਸੀ ਬਾਅਦ 'ਚ। ਸੋ ਇਸ ਕਰਕੇ ਜ਼ਰੂਰ ਹਿੱਸਾ ਲਓ, ਡੈਮੋਕ੍ਰੇਸੀ ਹੈ। ਆਪਾਂ ਨੂੰ ਇਹ ਜਿਹੜੇ ਵੋਟਰ ਕਾਰਡ ਨੇ, ਇਹ ਵੋਟਰ ਕਾਰਡ ਆਪਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ ਹੋਰਾਂ ਨੇ, ਹਜ਼ਾਰਾਂ ਹੋਰ ਸ਼ਹੀਦਾਂ ਨੇ ਆਪਣਾ ਖੂਨ ਦੇ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ। ਇਹਨੂੰ ਸਸਤਾ ਨਾ ਸਮਝਿਓ। ਇਸ ਕਰਕੇ ਵੋਟ ਪਰਸੈਂਟੇਜ ਪਿੰਡਾਂ 'ਚ ਹੋ ਜਾਂਦੀ ਹੈ ਪਚਾਸੀ ਪਰਸੈਂਟ, ਨੱਬੇ ਵੀ ਹੋ ਜਾਂਦੀ ਹੈ, ਸ਼ਹਿਰਾਂ 'ਚ ਹੁੰਦੀ ਹੈ ਪਚਵੰਜਾ, ਸੱਠ। ਕਿਉਂ ਵੀ ਆਪਾਂ ਕਿਉਂ ਨਹੀਂ ਜਾਂਦੇ ਉੱਥੇ? ਉਹਦੇ ਨਾਲ ਬਹੁਤ ਵੱਡਾ ਫਰਕ ਪੈ ਸਕਦਾ ਤੁਹਾਡੀ ਇੱਕ ਵੋਟ ਨਾਲ ਹੀ। ਬਾਅਦ 'ਚ ਸ਼ਾਇਦ ਤੁਸੀਂ ਨਾ ਗਾਲਾਂ ਕੱਢਣ ਤੋਂ ਬਚ ਜਾਓ ਵੀ ਆ ਪੰਜ ਸਾਲ ਗਾਲਾਂ ਕੱਢੀ ਜਾਂਦੇ ਵੀ ਆਹ ਕਿਹੋ ਜਿਹਾ ਆ ਗਏ, ਕਿਹੋ ਜਿਹਾ ਆ ਗਏ, ਪਰ ਚੁਣਨ ਦੇ ਵਿੱਚ ਜ਼ਰੂਰ ਉਹਨਾਂ ਦੇ ਕੋਲ ਜਾਓ। ਪਰ ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਵੋਟਾਂ ਪਾਓ, ਜਿਹੜਾ ਜਿੱਤ ਗਿਆ ਉਹਨੂੰ ਜੇ ਜੇਤੂ ਡਿਕਲੇਅਰ ਕਰੋ, ਜਿਹੜਾ ਹਾਰ ਗਿਆ ਉਹਨੂੰ ਅਸੈਪਟ ਕਰਨਾ ਚਾਹੀਦਾ ਹਾਰ, ਕਿ ਜੀ ਲੋਕਾਂ ਦਾ ਫਤਵਾ। ਪਰ ਚੰਡੀਗੜ੍ਹ ਦੇ ਮੇਅਰ ਵਾਂਗੂ ਵੋਟਾਂ ਤਾਂ ਨਹੀਂ ਗਿਣੀਆਂ ਜਾ ਸਕਦੀਆਂ ਨਾ। ਕਿਵੇਂ ਛੱਤੀ ਵੋਟਾਂ ਗਿਣੀਆਂ, ਛੱਤੀ, ਛੱਤੀ ਓਨਲੀ। ਕਿਵੇਂ ਗਿਣੀ ਹੈ? ਸੁਪਰੀਮ ਕੋਰਟ ਨੇ ਵੀ ਦੇਖਿਆ, ਤੁਸੀਂ ਵੀ ਦੇਖਿਆ ਹੋਣਾ।
ਆਹ ਤਾਂ ਕੰਮ ਨਾ ਕਰੋ ਯਾਰ ਕਿ ਇੱਕ ਬੀਜੇਪੀ ਦਾ ਵਰਕਰ ਛੱਤੀ ਚੰਡੀਗੜ੍ਹ ਦੇ ਲੋਕਾਂ ਦਾ ਫਤਵਾ, ਪੜ੍ਹੇ ਲਿਖੇ ਲੋਕਾਂ ਦੇ ਫਤਵੇ ਦਾ ਕਿਵੇਂ ਮਜ਼ਾਕ ਉਡਾ ਰਿਹਾ ਸੀਗਾ ਕੈਮਰੇ ਦੇ ਸਾਹਮਣੇ ਆਪਦੀ ਮਰਜ਼ੀ ਨਾਲ ਐਂ ਕਰਕੇ। ਜਦੋਂ ਅਸੀਂ ਸੁਪਰੀਮ ਕੋਰਟ ਗਏ, ਚੀਫ ਜਸਟਿਸ ਚੰਦਰਚੂੜ ਜੀ ਨੇ ਕਿਹਾ ਕਿ ਆਹ ਕੀ ਹੈ ਵੀ, ਉਹਨੂੰ ਬੁਲਾ ਲਿਆ। ਕਹਿੰਦੇ ਜੀ ਇਹ ਖਰਾਬ ਵੋਟਾਂ ਸੀ, ਮੈਂ ਨਿਸ਼ਾਨੀ ਲਾਉਂਦਾ ਸੀ। ਕਹਿੰਦੇ ਲਿਆ ਫੜਾ ਦਿਖਾ। ਉਸੇ ਤੋਂ ਉਸੇ ਤੋਂ ਹੀ ਗਿਣਵਾਈਆਂ ਬਾਅਦ ਚ। ਕਹਿੰਦੇ aam aadmi party ਦੀਆਂ ਵੋਟਾਂ ਨੇ ਤਾਂ ਮੇਅਰ ਆਪਣਾ ਚੰਡੀਗੜ੍ਹ 'ਚ ਹੁਣ ਆਪਣਾ aam aadmi party ਦਾ ਬਣ ਗਿਆ। ਪਰ ਖੁਸ਼ੀ ਹੈ, ਖੁਸ਼ੀ ਹੈ, ਬਣ ਗਿਆ। ਪਰ ਸਾਨੂੰ ਸੁਪਰੀਮ ਕੋਰਟ ਕਿਉਂ ਜਾਣਾ ਪੈਂਦਾ ਹੈ? ਬਜਟ ਸੈਸ਼ਨ ਸ਼ੁਰੂ ਕਰਾਉਣ ਵਾਸਤੇ ਗਵਰਨਰ ਪਰਮਿਸ਼ਨ ਦਿੰਦਾ, ਸੁਪਰੀਮ ਕੋਰਟ ਜਾਣਾ ਪੈਂਦਾ। ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਰੁਪਏ ਰੁਕਿਆ ਪਿਆ, ਸੁਪਰੀਮ ਕੋਰਟ ਫਿਰਦੇ ਆ ਜੀ। ਕੇਰਲਾ ਸਰਕਾਰ ਸੁਪਰੀਮ ਕੋਰਟ ਫਿਰਦੀ ਹੈ, ਮਮਤਾ ਬੈਨਰਜੀ ਸੁਪਰੀਮ ਕੋਰਟ ਫਿਰਦੀ ਆ, ਸਾਨੂੰ ਆਹ ਨਹੀਂ ਦਿੰਦੇ ਜੀ, ਸਾਨੂੰ ਆਹ ਰੋਕ ਰੱਖਿਆ ਸਾਡਾ। ਐਲਜੀ ਜਿਹੜਾ ਉਹ ਦਿੱਲੀ 'ਚ ਨਹੀਂ ਕੰਮ ਕਰਨ ਦਿੰਦਾ ਕੇਜਰੀਵਾਲ ਸਾਹਿਬ ਨੂੰ। ਤਾਮਿਲਨਾਡੂ ਵਾਲੇ ਸੁਪਰੀਮ ਕੋਰਟ 'ਚ ਫਿਰਦੇ ਨੇ। ਮਤਲਬ ਸਿਰਫ ਪੰਜ ਸੱਤ ਸਟੇਟਾਂ ਹੀ ਕਿਉਂ ਸੁਪਰੀਮ ਕੋਰਟ ਜਾਂਦੀਆਂ ਵੀ? ਕੋਈ ਹੋਰ ਰੰਗ ਹੈ ਇਹਨਾਂ ਦੇ ਝੰਡੇ ਦਾ? ਰੰਗ ਤਾਂ ਝੰਡੇ ਦਾ ਉਹੀ ਹੈ ਨਾ, ਬਸ ਇੱਥੇ ਇਹਨਾਂ ਦੀ ਸਰਕਾਰ ਨਹੀਂ ਹੈਗੀ, ਕਹਿੰਦੇ ਸਾਡੇ ਸਾਡੀ ਹੋਵੇ ਬਸ। ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਚੰਡੀਗੜ੍ਹ ਵਾਂਗੂ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਹ ਦੁੱਖੀਆਂ ਨਾਲ ਯੱਕੇ ਮਾਰਨ ਲੱਗ ਗਏ। ਸੋ ਮੈਂ ਕਿਉਂਕਿ ਇੱਕ ਅੱਜ ਬਹੁਤ ਵੱਡਾ ਇੱਕ ਦੇਸ਼ ਦਾ ਵੱਡੇ ਹਸਪਤਾਲਾਂ 'ਚ ਨਾਮ ਹੈ, ਉਹਦਾ ਉਦਘਾਟਨ ਸੀ। ਮੈਡੀਕਲ ਕਾਲਜ ਬਣ ਰਹੇ ਨੇ ਹੁਸ਼ਿਆਰਪੁਰ ਤੇ ਕਪੂਰਥਲਾ ਤੇ ਇੱਕ ਆਪਣੇ ਇੱਥੇ ਜਿਹੜਾ ਮੋਹਾਲੀ। ਜਦੋਂ ਆਪਾਂ ਜਾਂਦੇ ਹਾਂ ਨਾ ਏਅਰਪੋਰਟ ਨੂੰ, ਜਿਹੜਾ ਉਹ ਰੇਲਵੇ ਕ੍ਰੋਸਿੰਗ ਓਵਰ, ਉਹਦੇ ਨਾਲ ਹੀ ਸੱਜੇ ਮੁੜ ਕੇ ਰਾਈਟ ਸਾਈਡ ਤੇ I S B ਦੇ ਬੈਕ ਨਾਲ ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਹਾਂ। ਦੋ ਹਜ਼ਾਰ ਚਾਲੀ ਦੋ ਹਜ਼ਾਰ ਪੰਜਾਹ ਦਾ ਨਕਸ਼ਾ ਹੈ ਉਹਦਾ। ਉਹ ਪਹਿਲਾਂ ਵਾਲਾ ਨਹੀਂ ਵੀ ਇੱਥੋਂ ਦੀ ਆਉਣਗੇ, ਬਾਅਦ ਚ ਪਤਾ ਲੱਗਦਾ ਗੱਡੀਆਂ ਹੀ। ਹੁਣ ਉਹ ਮੈਰਿਜ ਪੈਲਸ ਬਣਾ ਲੈਂਦੇ ਨੇ ਬਹੁਤ ਵੱਡੇ ਵੱਡੇ, ਬੜਾ ਸ਼ਾਨਦਾਰ ਮੈਰਿਜ ਪੈਲਸ ਬਣਾ ਲੈਂਦੇ ਨੇ, ਪਾਰਕਿੰਗ ਬਣਾਉਂਦੇ ਨਹੀਂ, ਕਹਿੰਦੇ ਆਪ ਹੀ ਖੜਾ ਲੈਣਗੇ ਲੋਕ। ਉੱਥੇ ਵਿਆਹ ਘੱਟ ਹੁੰਦਾ, ਅਨਾਉਂਸਮੈਂਟਾਂ ਜ਼ਿਆਦਾ ਹੁੰਦੀਆਂ ਨੇ ਕਿ ਗੱਡੀ ਨੰਬਰ ਪੱਚੀ ਪਝੱਤਰ ਵਾਲਾ ਭਾਈ ਥੋੜ੍ਹਾ ਜਿਹਾ ਪਰਾਂ ਕਰ ਲਏ, ਕਿਸੇ ਨੇ ਲੰਘਣਾ। ਉਹ ਗੱਲ ਨਹੀਂ, ਕੋਈ ਡਿਸਿਪਲਿਨ ਨਾਲ ਚੱਲੋ ਤੁਸੀਂ ਯਾਰ, ਚਾਹੇ ਅੰਡਰਗਰਾਊਂਡ ਬਣਾਓ, ਪਾਰਕਿੰਗ ਪ੍ਰੋਪਰ ਬਣਾਓ। ਪਾਰਕਿੰਗ ਦਾ ਸਾਨੂੰ ਮਤਲਬ ਵੱਡਾ, ਕਿਉਂਕਿ ਅਸੀਂ ਆਹ ਦੇਖੋ ਚੰਡੀਗੜ੍ਹ ਕਦੋਂ ਪਲਾਨ ਕੀਤਾ ਸੀ ਤੇ ਕਿੰਨਾ ਸ਼ਾਨਦਾਰ ਚੀਜ਼ ਬਣਾਈ ਹੋਈ ਹੈ, ਚੌਂਕ ਵੀ ਨੇ, ਪਾਰਕਿੰਗਾਂ ਵੀ ਨੇ, ਰਿਹਾਇਸ਼ੀ ਏਰੀਆ ਅਲੱਗ ਹੈ, ਸ਼ੋਰੂਮ ਅਲੱਗ ਨੇ, ਕਿੰਨੀ ਲੰਬੀ ਪਲੈਨਿੰਗ ਸੀਗੀ। ਤੇ ਅਸੀਂ ਤਾਂ ਬਸ ਕਹਿਣਾ ਵੀ ਅੱਜ ਜੋ ਬਣਾ ਬਣਾ ਲਓ, ਬਾਅਦ 'ਚ ਦੇਖੀ ਜਾਊ, ਦੇਖੀ ਜਾਊ ਤੇ ਨਾਲ ਚੱਲੇ ਨਾ ਕੰਮ। ਸੋ ਇਸ ਕਰਕੇ ਮੈਂ ਸਾਰੇ ਡਾਕਟਰ ਸਾਹਿਬਾਨ ਨੂੰ, ਸਾਰਾ ਜਿਹੜਾ ਉਹਨਾਂ ਦਾ ਸਟਾਫ ਹੈ, ਮੰਤਰੀ ਸਾਹਿਬ ਨੂੰ ਤੇ ਪੰਜਾਬ ਦੇ ਸਰਕਾਰ ਦੇ ਬਹੁਤ ਵੱਡੇ ਹਿੱਸੇਦਾਰ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਮੈਂ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਵੀ ਇਹੀ ਕਰਦਾ ਕਿ ਪਰਮਾਤਮਾ ਸਮੱਤ ਬਖਸ਼ੀ, ਅਸੀਂ ਇਸ ਤਰ੍ਹਾਂ ਦੇ ਜਿਹੜੇ ਨੇਕ ਕੰਮ ਨੇ, ਪੁੰਨ ਵਾਲੇ ਕੰਮ ਨੇ, ਉਹ ਕਰਦੇ ਰਹੀਏ ਤੇ ਲੋਕਾਂ ਦੀਆਂ ਉਮੀਦਾਂ ਆਸਾਂ ਤੇ ਪੂਰੇ ਉਤਰਦੇ ਰਹੀਏ। ਤੇ ਲੋਕ ਦੇਖੋ, ਇੱਕੋ ਹੀ ਐਜੂਕੇਸ਼ਨ ਹੋਣੀ ਚਾਹੀਦੀ ਹੈ। ਮੋਦੀ ਜੀ ਅਕਸਰ ਕਹਿੰਦੇ ਵਨ ਨੇਸ਼ਨ ਵਨ ਇਲੈਕਸ਼ਨ, ਇੱਦਾਂ ਕਿਉਂ ਨਹੀਂ ਕਹਿੰਦੇ one nation one education, one nation one treatment? ਇਲਾਜ ਤਾਂ ਇੱਕੋ ਜਿਹਾ ਹੋਵੇ ਨਾ, ਐਜੂਕੇਸ਼ਨ ਇੱਕੋ ਜਿਹੀ ਹੋਵੇ ਨਾ। ਸਰਕਾਰੀਆਂ ਦਾ ਸਰਕਾਰੀ ਸਕੂਲਾਂ ਦਾ ਸਬਜੈਕਟ ਹੀ ਹੋਰ ਹੈ, ਸਿਲੇਬਸ ਹੋਰ ਹੈ, ਪ੍ਰਾਈਵੇਟ ਦਾ ਸਿਲੇਬਸ ਹੋਰ ਹੈ। ਸੋ ਅੱਗੇ ਪੜ੍ਹਨ ਲਿਖਣ 'ਚ ਨੰਬਰ ਘੱਟ ਵੱਧ ਜਾਣ, ਬੱਚੇ ਦੀ ਆਪਦੀ ਮਿਹਨਤ ਹੈ, ਪਰ ਐਟਲੀਸਟ ਜਿਹੜਾ ਪਲੇਇੰਗ ਗਰਾਊਂਡ ਹੈ ਉਹ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ। ਮਿਹਨਤਾਂ ਕਰਕੇ ਸਾਡੇ ਬੱਚੇ ਬਹੁਤ ਅੱਗੇ ਆ ਜਾਂਦੇ ਨੇ। ਸਾਡੇ ਆਈ ਪੀ ਐਸ, ਆਈ ਏ ਐਸ ਬਣ ਰਹੇ ਨੇ ਬੱਚੇ। ਅਸੀਂ ਯੂ ਪੀ ਐਸ ਸੀ centre ਵੀ ਖੋਲ੍ਹ ਰਹੇ ਹਾਂ ਹੁਣ। ਤੇ ਮਿਹਨਤ ਕਰਕੇ ਅੱਗੇ ਆਓ। ਔਰ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ, ਇਸ ਨੌਕਰੀ ਨੂੰ ਪਹਿਲੀ ਨਾ ਸਮਝਿਓ ਤੇ ਆਖਰੀ ਵੀ ਨਾ ਸਮਝਿਓ, ਕਿਉਂਕਿ ਬਹੁਤ ਅੱਗੇ ਓਪਰਚੁਨਿਟੀਜ਼ ਤੁਹਾਡਾ ਵੇਟ ਕਰ ਰਹੀਆਂ ਨੇ। ਇੱਕ ਬੰਦਾ ਸੀਗਾ, ਉਹਦੇ ਕੋਲੇ ਉਹਨੇ ਹਾਥੀ ਸੀ ਉਹਦੇ ਕੋਲੇ, ਉਹਨੇ ਹਾਥੀ ਜਿਹੜਾ ਸੀ ਨਾ ਉਹ ਬਹੁਤ ਕਮਜ਼ੋਰ ਰੱਸੀ ਨਾਲ ਬੰਨ੍ਹ ਰੱਖਿਆ ਸੀ, ਬਹੁਤ ਹੀ ਕਮਜ਼ੋਰ ਰੱਸੀ। ਹਾਥੀ ਥੋੜ੍ਹਾ ਜਿਹਾ ਹੱਥ ਲੱਤ ਇਦਾਂ ਕਰੇ ਟੁੱਟ ਸਕਦੀ ਸੀ। ਉਹ ਦੂਜਾ ਬੰਦਾ ਆਇਆ, ਉਹਦੇ ਮਹਾਵਤ ਨੂੰ ਪੁੱਛਿਆ, ਕਹਿੰਦਾ ਤੂੰ ਰਿਸਕ ਲਿਆ ਬਹੁਤ ਵੱਡਾ, ਐਡਾ ਵੱਡਾ ਹਾਥੀ ਹੈ, ਤੂੰ ਬਹੁਤ ਕਮਜ਼ੋਰ ਜਿਹੀ ਰੱਸੀ ਨਾਲ ਬੰਨ੍ਹ ਰੱਖਿਆ ਯਾਰ, ਇਹ ਰਿਸਕ ਹੈ, ਇਹਨੂੰ ਸੰਗਲ ਲਾ। ਉਹ ਕਹਿੰਦਾ ਨਹੀਂ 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 ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਰਿਸਕ ਨਹੀਂ। ਉਹ ਕਹਿੰਦਾ ਕਿਉਂ? ਕਹਿੰਦਾ ਮੈਂ ਛੋਟਾ ਹੁੰਦਾ ਜਦੋਂ ਇਹ ਜਦੋਂ ਇਹ ਛੋਟਾ ਸੀ ਨਾ ਹਾਥੀ, ਛੋਟੇ ਹੁੰਦੇ ਨੂੰ ਮੈਂ ਇਸੇ ਰੱਸੀ ਨਾਲ ਬੰਨ੍ਹਦਾ ਹੁੰਦਾ ਸੀ। ਉਦੋਂ ਇਹਨੇ ਦੋ ਤਿੰਨ ਵਾਰ ਟਰਾਈ ਕੀਤੀ ਸੀ ਰੱਸੀ ਤੋੜਨ ਦੀ, ਉਦੋਂ ਇਹ ਤੋਂ ਟੁੱਟੀ ਨਹੀਂ, ਕਿਉਂਕਿ ਉਦੋਂ ਇਹਦੇ 'ਚ ਇੰਨੀ ਸ਼ਕਤੀ ਨਹੀਂ ਸੀ। ਪਰ ਇਹਨੇ ਆਪਦੇ ਮਨ 'ਚ ਇਹ ਗੱਲ ਬਿਠਾ ਲਈ ਕਿ ਮੈਂ ਇਹ ਰੱਸੀ ਤੋੜ ਨਹੀਂ ਸਕਦਾ। ਕਹਿੰਦਾ ਹੁਣ ਇਹ ਟਰਾਈ ਹੀ ਨਹੀਂ ਕਰਦਾ, ਇਹਨੂੰ ਪਤਾ ਵੀ ਰੱਸੀ ਉਹੀ ਹੈ, ਟੁੱਟਣੀ ਨਹੀਂ ਮੈਥੋਂ। ਮੈਂ ਕਹਿਣਾ ਚਾਹੁੰਦਾ, ਲੱਖਾਂ ਬੱਚੇ ਸੁਣ ਰਹੇ ਹੋਣਗੇ ਜਿਹੜੇ ਪਹਿਲੇ ਟੈਸਟ 'ਚੋਂ ਫੇਲ ਹੋ ਗਏ ਹੋਣਗੇ ਜਾਂ ਕਿਤੇ ਟਰਾਈ ਕੀਤਾ ਫਿਰ ਫੇਲ। ਆਪਣੇ ਪੁਰਾਣੇ ਫੇਲੀਅਰ ਨੂੰ ਕਦੇ ਵੀ ਮਨ ਤੇ ਨਹੀਂ ਲਾਉਣਾ। ਕੋਈ ਪਤਾ ਨਹੀਂ ਉਹੀ ਟੈਸਟ ਪਾਸ ਕਰਨ ਵਾਸਤੇ ਦੋ ਸਾਲਾਂ ਬਾਅਦ ਪਰਮਾਤਮਾ ਤੁਹਾਨੂੰ ਕਾਬਲੀਅਤ ਦੇ ਦੇ, ਤੁਸੀਂ ਦੁਬਾਰਾ ਟਰਾਈ ਕਰਕੇ ਦੇਖੋ। ਇਹ ਨਾ ਸਮਝੋ ਕਿ ਨਹੀਂ ਯਾਰ ਮੇਰੀ ਕਿਸਮਤ 'ਚ ਤਾਂ ਫੇਲੀਅਰ ਹੀ ਹੈ, ਫੇਲੀਅਰ। ਮੈਂ ਵੀ ਪਹਿਲੀ ਇਲੈਕਸ਼ਨ ਹਾਰ ਗਿਆ ਸੀਗਾ ਦੋ ਹਜ਼ਾਰ ਬਾਰਾਂ 'ਚ, ਪਹਿਲੀ ਇਲੈਕਸ਼ਨ ਮੈਂ ਹਾਰ ਗਿਆ ਸੀ ਪੀਪੀਪੀ ਪਾਰਟੀ ਵੱਲੋਂ, ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਜਿਹੜੀ ਬਣਾਈ ਸੀ, ਲਹਿਰੇ ਗਾਗੇ ਤੋਂ ਹਾਰ ਗਿਆ ਸੀ। ਜੇ ਮੈਂ ਵੀ ਛੱਡ ਦਿੰਦਾ ਫਿਰ, ਮੈਂ ਕਿਹਾ ਨਹੀਂ ਯਾਰ, ਹੁਣ ਜਦੋਂ ਆ ਗਏ ਤਾਂ ਆ ਗਏ, ਇਹ ਇਹਨਾਂ ਲੋਕਾਂ 'ਚ ਹੀ ਰਵਾਂਗੇ, ਇਹਨਾਂ ਲੋਕਾਂ ਤੋਂ ਫਤਵਾ ਲਵਾਂਗੇ। ਦੋ ਸਾਲਾਂ ਬਾਅਦ ਉਹਨਾਂ ਲੋਕਾਂ ਨੇ ਸਵਾ ਦੋ ਲੱਖ ਤੇ ਜਿਤਾਤਾ। ਸੋ ਪੁਰਾਣਾ ਫੇਲੀਅਰ ਕਦੇ ਐ ਲੈ ਕੇ ਨਹੀਂ ਚੱਲਣਾ ਕਿ ਪਤਾ ਨਹੀਂ ਮੈਂ ਹਾਰ ਗਿਆ ਜਾਂ ਮੈਨੂੰ ਨੌਕਰੀ ਨਹੀਂ ਮਿਲੀ। ਅਗਲੀ ਅਗਲੀ ਵਾਸਤੇ ਟਰਾਈ ਕਰੋ, ਕੋਈ ਪ੍ਰੋਬਲਮ ਨਹੀਂ, ਸਰਕਾਰ ਤੁਹਾਡੇ ਹੱਕਾਂ ਦੀ ਹੈ, ਜ਼ਰੂਰ ਨੌਕਰੀ ਮਿਲੂਗੀ। ਦੋ ਤਿੰਨ ਮੁੰਡੇ ਤਾਂ ਮੈਂ ਇੱਕ ਪਰਸੋਂ ਨੂੰ ਤੁਸੀਂ ਸੁਣਿਆ ਵੀ ਹੋਣਾ ਵੀਡੀਓ, ਮੈਂ ਪਰਸੋਂ ਨਿਯੁਕਤੀ ਪੱਤਰ ਵੰਡੇ, ਇੱਕ ਮੁੰਡਾ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ। ਕਹਿੰਦਾ ਜੀ ਕੈਨੇਡਾ ਜਾਣ ਦਾ ਪੂਰਾ ਪੱਕਾ ਪ੍ਰੋਗਰਾਮ ਬਣਿਆ ਪਿਆ ਸੀ, ਕਰਜ਼ਾ ਕੁਰਜ਼ਾ ਵੀ ਲੈ ਲਿਆ ਸੀ। ਕਹਿੰਦਾ ਇੰਨੇ ਨੂੰ ਕਹਿੰਦਾ ਫੋਨ ਆ ਗਿਆ ਪੀ ਐਸ ਪੀ ਸੀ ਐਲ ਦਾ, ਬਿਜਲੀ ਬੋਰਡ ਦਾ, ਕਿ ਤੈਨੂੰ ਨੌਕਰੀ ਮਿਲ ਗਈ। ਕਹਿੰਦਾ ਫਿਰ ਮੈਂ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਂਸਲ ਕਰਤਾ। ਸੋ ਹੁਣ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ। ਆਪਾਂ ਆਪਦਾ ਹੀ ਘਰ ਠੀਕ ਕਰੀਏ, ਕਿਉਂ ਆਪਾਂ ਉੱਧਰ ਜਾਈਏ? ਕਿਉਂ ਉੱਥੇ ਬਰਫਾਂ 'ਚ ਉੱਥੇ ਉਹ ਟੈਂਟ ਲੱਗੇ ਨੇ, ਕੈਨੇਡਾ ਦਾ ਆਪਦਾ ਬੁਰਾ ਹਾਲ ਹੋਇਆ ਪਿਆ। ਇੱਥੇ ਆਪਣਾ ਘਰ ਠੀਕ ਕਰੀਏ ਆਪਾਂ, ਥੋੜ੍ਹਾ ਜਿਹਾ ਟਾਈਮ ਲੱਗ ਜਾਊਗਾ ਪਰ ਠੀਕ ਕਰ ਲਾਂਗੇ। ਤੇ ਬਾਕੀ ਆ ਜਿਹੜੇ ਹੋਰ ਨੇ, ਇਹਨਾਂ ਦਾ ਯਕੀਨ ਨਾ ਕਰਿਓ, ਇਹਨਾਂ ਦਾ ਕੰਮ ਤਾਂ ਬਸ ਆਪਦੇ ਘਰ ਭਰਨਾ ਹੀ ਹੈ। ਮੈਂ ਤਾਂ ਪੰਜਾਬ ਦੀ ਇੱਜ਼ਤ ਤੇ ਅਣਖ ਆਬਰੂ ਮੈਂ ਕਦੇ ਵੀ ਦਾਗ ਉਹਨੂੰ ਨਾਲ ਨਹੀਂ ਲਾਊਂਗਾ। ਇਹ ਮੇਰਾ, ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਮੈਂ ਬਹੁਤ ਵੱਡਾ ਕਲਾਕਾਰ ਸੀ ਜੀ, ਲੋਕਾਂ ਨੇ ਮੈਨੂੰ ਬਹੁਤ ਵੱਡੇ ਵੱਡੇ ਸੀਡੀਜ਼, ਫਿਲਮਾਂ, ਸਭ ਕੁਝ ਸੀਗਾ, ਪੈਸੇ ਮੈਂ ਉੱਧਰੋਂ ਕਮਾ ਲੈਂਦਾ। ਮੈਂ ਕੋਈ ਇੱਧਰੋਂ ਕੋਈ ਲੋਕਾਂ ਦੇ ਪੈਸੇ 'ਚੋਂ ਪੈਸਾ ਖਾਣ ਥੋੜ੍ਹੀ ਆਇਆ। ਪਰ ਮੈਂ ਇੰਨਾ ਜ਼ਰੂਰ ਕਹਿਣਾ, ਮੇਰੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ 'ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਸੋ ਜੇ ਗੁਰੂ ਨਾਨਕ ਦੇਵ ਸਾਹਿਬ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਤਾਂ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਦੱਸਦਾ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਫਿਰ ਉਦਾਸੀਆਂ ਤੇ ਜਾ ਕੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ। ਸੋ ਸਾਨੂੰ ਤਾਂ ਸਾਡੇ ਗੁਰੂਆਂ ਨੇ ਕਿਹਾ ਹੋਇਆ ਕਿ ਹਮੇਸ਼ਾ ਮਜਲੂਮਾਂ ਦੇ ਨਾਲ ਖੜੋ, ਸੱਚ ਦੀ ਹੱਕ ਦੀ ਖਾਓ, ਕਿਸੇ ਦਾ ਸੱਚ ਹੱਕ ਸੱਚ ਮਾਰੋ ਨਾ। ਉਸੇ ਫਲਸਫੇ ਤੇ ਚੱਲ ਰਹੇ ਹਾਂ। ਔਰ ਲੋਗੋਂ ਕੋ ਅਕਸਰ कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਮੈਨੂੰ ਸੁਣਿਆ। ਔਰ ਸਾਰਿਆਂ ਦੇ ਘਰੇ ਤੰਦਰੁਸਤੀਆਂ ਦੇ ਦੀਵੇ ਬਲਣ, ਸਾਰਿਆਂ ਦੇ ਘਰੇ ਤਰੱਕੀਆਂ ਦੇ ਦੀਵੇ ਬਲਣ, ਔਰ ਪੰਜਾਬ ਸਾਡਾ ਨੰਬਰ ਵਨ ਬਣੇ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਸੋ ਪੰਜਾਬ ਦਾ ਜਿਹੜਾ ਨਗ ਹੈ, ਜਿਹੜਾ ਪੰਜਾਬ ਹੈ ਦੇਸ਼ ਦੇ ਮੁੰਦਰੀ 'ਚ, ਇਹਦੀ ਚਮਕ ਜਿਹੜੀ ਹੈ ਆਪਾਂ ਫਿੱਕੀ ਨਹੀਂ ਪੈਣ ਦੇਣੀ। ਬਹੁਤ ਬਹੁਤ ਜ਼ਿਆਦਾ ਧੰਨਵਾਦ ਦਿਲੋਂ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।